Bathinda ਦੇ ਪਿੰਡ ਜੀਉਂਦ ਦੇ ਵਿੱਚ ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਝੜਪ ਹੋਈ। ਇਸ ਦੇ ਵਿੱਚ DSP ਸਮੇਤ ਕਈ ਪੁਲਿਸ ਕਰਮੀਆਂ ਜਿਹੜੇ ਨੇ ਉਹ ਜ਼ਖਮੀ ਹੋ ਗਏ। DSP ਦੀ ਬਾਂਹ ਟੁੱਟ ਗਈ, ਜਿਸ ਦੇ ਕਾਰਨ ਪੁਲਿਸ ਕਿਸਾਨਾਂ ਦੇ ਵਿਰੁੱਧ ਕੇਸ ਦਰਜ ਕਰ ਰਹੀ ਹੈ। ਬਠਿੰਡਾ ਪੁਲਿਸ ਦੇ ਐਸਪੀ ਨਰਿੰਦਰ ਸਿੰਘ ਨੇ ਅਨੁਸਾਰ ਕਿਸੇ ਨੇ ਪੁਲਿਸ ਤੇ ਹਮਲਾ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਦਾ ਇੱਕ DSP ਅਤੇ ਉਹਨਾਂ ਦਾ ਗਨਮੈਨ ਜ਼ਖਮੀ ਹੋ ਗਿਆ। ਐਸਪੀ ਸਿਟੀ ਦਾ ਕਹਿਣਾ ਹੈ ਕਿ DSP ਦੀ ਬਾਂਹ ਤੇ ਫ੍ਰੈਕਚਰ ਹੈ।
ਜੀਉਂਦ ਦੇ ਵਿੱਚ ਥਾਣਾ ਸਦਰ ਰਾਮਪੁਰਾ ਦਾ ਏਰੀਆ ਹੈਗਾ, ਸਬ ਡਿਵੀਜ਼ਨ ਫੂਲ ਸਬ ਡਿਵੀਜ਼ਨ ਹੈ। ਇੱਥੇ ਅੱਜ ਪੁਲਿਸ ਫੋਰਸ ਦੀ ਡਿਊਟੀ ਲਗਾਈ ਗਈ ਸੀ, ਜਿਹਦੇ ਵਿੱਚ ਇੱਕ ਨਿਸ਼ਾਨਦੇਹੀ ਜਿਹੜੀ ਹੈਗੀ ਪਿੰਡ ਜੀਉਂਦ ਦੀ ਜਿਹੜੀ ਨਹੀਂ ਹੋਈ, ਉਹਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਦੇ ਸੰਬੰਧ ਦੇ ਵਿੱਚ ਅੱਜ ਫੋਰਸ ਦੀ ਡਿਊਟੀ ਲਗਾਈ ਗਈ ਸੀਗੀ। ਜਦੋਂ ਸਾਡੀ ਫੋਰਸ ਉੱਥੇ ਪਹੁੰਚੀ ਤਾਂ ਜਿਹੜੀ ਪਿੰਡ ਵਾਲੇ ਸੀਗੇ, ਨਾਲ ਉੱਥੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਵਰਕਰ ਸੀਗੇ, ਉਹ ਕਾਫੀ ਅਗਰੈਸਿਵ ਮੋਡ ਦੇ ਵਿੱਚ ਸੀਗੇ। ਉਹਨਾਂ ਨੇ ਇੱਕ ਟਰਾਲੀ ਵੀ ਜਿਹੜੀ ਇੱਟਾਂ ਦੀ ਭਰੀ ਹੋਈ ਸੀਗੀ ਤੇ ਉਹਦੇ ਵਿੱਚ ਤੇਲ ਦੀ ਕੈਨੀਆਂ ਵੀ ਜਿਹੜੀਆਂ ਸੀਗੀਆਂ। ਜਦੋਂ ਪੁਲਿਸ ਫੋਰਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਜਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਜਿਹੜਾ ਹੈਗਾ ਸਾਡੀ ਪੁਲਿਸ ਫੋਰਸ ਦੇ ਉੱਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਇੰਜਰੀਜ਼ ਹੋਈਆਂ ਨੇ। ਸਾਡੇ ਡਿਪਟੀ ਸਾਹਿਬ ਹੈੱਡਕੁਆਟਰ ਰਾਹੁਲ ਭਾਰਦਵਾਜ ਜੀ ਦੇ ਬਾਂਹ ਤੇ ਜਿੱਥੇ ਫ੍ਰੈਕਚਰ ਹੋਇਆ, ਉਹਨਾਂ ਦੇ ਗਨਮੈਨ ਨੂੰ ਵੀ ਸੱਟਾਂ ਲੱਗੀਆਂ ਨੇ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਜਿਹੜੇ ਅੱਜ ਜਦੋਂ ਡਿਊਟੀ ਗਏ ਸੀਗੇ ਤੇ ਉੱਥੇ ਪਟਵਾਰੀ ਜਿਹੜਾ ਸੀਗਾ ਤੇ ਜਿਹੜੀ ਹੋਰ ਉਹਨਾਂ ਦਾ ਸਟਾਫ ਸੀਗਾ, ਉਹਨਾਂ ਨੂੰ ਵੀ ਉਹਨਾਂ ਨੇ ਬੰਦੀ ਬਣਾ ਲਿਆ ਸੀਗਾ, ਜਿਹਦੇ ਵਿੱਚ ਫੋਰਸ ਲਾਈਨ ਜਿਹੜਾ ਹੈਗਾ ਉਹਨਾਂ ਨੂੰ ਉੱਥੋਂ ਛੁਡਵਾਇਆ ਗਿਆ। ਸੋ ਇਹ ਸਾਰੇ ਵਾਇਲੈਂਟ ਜਿਹੜੀ ਇਨਸੀਡੈਂਟ ਦੇ ਵਿੱਚ ਸਾਡੇ ਜਿਹੜੇ DSP ਹੈੱਡਕੁਆਟਰ ਨੇ ਰਾਹੁਲ ਭਾਰਦਵਾਜ ਨੇ, ਉਹਨਾਂ ਦੀ ਇੰਜਰੀਜ਼ ਹੋਈ ਹੈ। ਸੋ ਅਸੀਂ ਇਹਨਾਂ ਜਿਹੜੇ ਪਟਵਾਰੀ ਨੂੰ ਬੰਦੀ ਬਣਾਉਣ ਤੇ ਸਾਡੇ ਜਿਹੜੇ ਡਿਪਟੀ ਸਾਹਿਬ ਨੂੰ ਸੱਟ ਮਾਰਨ ਦੇ ਜਿਹੜੇ ਇਸ਼ੂ ਨੂੰ ਲੈ ਕੇ ਅਸੀਂ ਜਿਹੜੇ ਹੈਗੇ ਮੁਕੱਦਮਾ ਦਰਜ ਕਰ ਰਹੇ ਹਾਂ। ਕਿਸਾਨ ਜਥੇਬੰਦੀ ਦੇ ਜਿਹੜੇ ਆਗੂ ਸੀਗੇ ਤੇ ਜਿਹੜੇ ਉੱਥੇ ਵਰਕਰ ਸੀਗੇ, ਉਹ ਜਿਨ੍ਹਾਂ ਨੇ ਇਸ ਵਾਇਲੈਂਟ ਘਟਨਾ ਨੂੰ ਅੰਜਾਮ ਦਿੱਤਾ ਹੈ, ਅਸੀਂ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਰ ਰਹੇ ਹਾਂ।
ਕਿਸਾਨਾਂ ਨੇ ਉਹ ਢੋਲੀ ਵੀ ਦਿਖਾਈ ਹੈ ਜੀ, ਉਹ ਕਹਿੰਦੇ ਵੀ ਇਹ ਢੋਲੀ ਜਿਹੜੀ ਖਾਲੀ ਸੀ, ਉਹ ਢੋਲੀ ਜ਼ਰੂਰ ਸੀ, ਉਹ ਕਹਿੰਦੇ ਖਾਲੀ ਹੈ, ਵੀਡੀਓ ਜੋ ਦਿਖਾਈ ਦੇ ਰਹੀ।
ਦੇਖੋ ਤੁਸੀਂ ਜਿਹੜੀ